ਸਤਿਕਾਰਯੋਗ ਅਧਿਆਪਕ ਸਾਥੀਓ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਸੋ ਮਿਸ਼ਨ ਸਮਰੱਥ ਦੀ ਟ੍ਰੇਨਿੰਗ ਹੋ ਚੁੱਕੀ ਹੈ, ਬੇਸਲਾਈਨ ਸਾਰੇ ਸਕੂਲਾਂ ਨੇ ਲੈ ਲਈ ਹੈ ਅਤੇ ਹੁਣ ਅਸੀਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲੈਵਲ ਦੇ ਅਕੋਰਡਿੰਗ ਬਿਠਾਉਣਾ ਤੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਹੈ। ਮੈਨੂੰ ਲੱਗਦਾ ਕੁਝ ਜਿਹੜੀਆਂ ਜ਼ਰੂਰੀ ਚੀਜ਼ਾਂ ਸਾਡੀ ਡਾਇਰੀ ਦੇ ਵਿੱਚ ਨੋਟ ਹੋਣੀਆਂ ਚਾਹੀਦੀਆਂ ਹਨ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਜੇ ਤੁਹਾਨੂੰ ਵੀ ਸਹੀ ਲੱਗੇ ਤਾਂ ਤੁਸੀਂ ਆਪਣੀ ਡਾਇਰੀ ਇਸ ਤਰ੍ਹਾਂ ਮੇਨਟੇਨ ਕਰ ਸਕਦੇ ਹੋ। ਜਿਵੇਂ ਇਹ ਮੇਰੀ ਡਾਇਰੀ ਹੈ ਸੈਸ਼ਨ 2025-26 ਦੀ। ਇਸ ਦੇ ਵਿੱਚ ਮੈਂ ਪਹਿਲੇ ਸਭ ਤੋਂ ਮਿਸ਼ਨ ਸਮਰੱਥ ਦੇ ਇੰਗਲਿਸ਼ ਦਾ, ਕਿਉਂਕਿ ਮੇਰਾ ਸਬਜੈਕਟ ਇੰਗਲਿਸ਼ ਹੈ, ਤਾਂ ਮੈਂ ਇੰਗਲਿਸ਼ ਦੇ ਇਸ ਤਰ੍ਹਾਂ ਲੈਵਲਸ ਲਿਖ ਲਏ ਹਨ ਕਿ ਲੈਵਲ 1 ਦੇ ਵਿੱਚ ਕਿਹੜੀਆਂ ਚਾਰ ਸਟੇਜਿਸ ਹੈ: beginner, capital letter, small letter, word ਵਾਲੇ ਬੱਚੇ। ਲੈਵਲ 2 ਦੇ ਵਿੱਚ ਪੈਰਾਗ੍ਰਾਫ ਐਂਡ ਸਟੋਰੀ ਵਾਲੇ ਬੱਚੇ ਔਰ ਕੰਪਰੀਹੈਂਸ਼ਨ ਦੀਆਂ ਕਿਹੜੀਆਂ ਚਾਰ ਸਟੇਜਿਸ ਹਨ, ਉਹ ਮੈਂ ਲਿਖ ਲਈਆਂ ਹਨ। ਉਸ ਤੋਂ ਬਾਅਦ ਜਿਹੜੇ ਸਾਡੇ ਗੋਲ ਕੀ ਹੈ, ਮਿਸ਼ਨ ਸਮਰੱਥ 3.0 ਦੇ ਕੀ ਟੀਚੇ ਹਨ, ਕੀ ਗੋਲ ਹਨ, ਉਹ ਮੈਂ ਲਿਖ ਲਿਆ ਹੈ। ਜਿਵੇਂ ਕਿ word recognition, reading fluency, reading comprehension, ਕਿ ਸਾਡੇ ਬੱਚੇ ਆਖਿਰ ਕਿਸ ਟੀਚੇ ਤੱਕ ਪਹੁੰਚਣੇ ਚਾਹੀਦੇ ਹਨ। ਇਹ ਗੋਲਸ ਜਿਹੜੇ ਅਸੀਂ ਇੱਥੇ ਮੈਂਸ਼ਨ ਕਰ ਲਏ ਹਨ। ਹੁਣ ਅੱਗੇ ਫੇਰ ਮੈਂ ਜੋ ਬੱਚਿਆਂ ਦਾ ਡੇਟਾ ਹੈ ਪੂਰਾ, ਉਹਦੀ ਬਰੀਫਿੰਗ ਕੀਤੀ ਹੈ ਤਾਂ ਕਿ ਮੇਰੇ ਕੋਲੋਂ ਕੋਈ ਆ ਕੇ ਪੁੱਛੇ ਜਾਂ ਮੇਰੀ ਆਪਣੀ ਨੌਲੇਜ ਵਾਸਤੇ ਵੀ ਮੇਰੀ ਡਾਇਰੀ ਦੇ ਵਿੱਚ ਹੀ ਸਭ ਕੁਝ ਪਿਆ ਹੋਏ, ਕਿਉਂਕਿ ਡਾਇਰੀ ਹਮੇਸ਼ਾ ਸਾਡੇ ਹੱਥ ਵਿੱਚ ਰਹਿੰਦੀ ਹੈ। ਜਿਵੇਂ ਕਿ ਇਹ ਦੇਖੋ, ਮੈਂ 6th ਦੇ ਬੱਚੇ, 7th ਔਰ 8th ਦੇ ਬੱਚੇ ਇੱਧਰ ਲਿਖੇ ਹਨ। ਉੱਪਰ ਮੈਂ ਸਾਰੀਆਂ ਸਟੇਜਿਸ ਲਿਖ ਰਹੀਆਂ ਹਨ, ਜਿਵੇਂ ਕਿ beginner, capital letter, small letter, word ਔਰ ਟੋਟਲ। ਇਹ ਲੈਵਲ 1 ਦੀਆਂ ਸਾਰੀਆਂ ਸਟੇਜਿਸ ਮੈਂ ਇੱਥੇ ਲਿਖ ਲਈਆਂ ਹਨ। ਹੁਣ ਮੈਨੂੰ ਇੰਨਾ ਪਤਾ ਹੈ ਕਿ ਮੇਰੇ ਕੋਲ 6 ਟੂ 8th ਵਿੱਚ ਬਿਗਨਰ 4 ਬੱਚੇ ਹਨ, ਕੈਪੀਟਲ ਲੈਟਰ ਤੇ 2 ਬੱਚੇ ਹਨ, ਸਮਾਲ ਲੈਟਰ ਤੇ 16 ਬੱਚੇ ਹਨ ਤੇ ਵਰਡ ਦੇ ਉੱਤੇ 16 ਬੱਚੇ ਹਨ। ਸੋ ਲੈਵਲ 1 ਦੇ ਵਿੱਚ ਮੇਰੇ ਕੋਲ ਟੋਟਲ 38 ਸਟੂਡੈਂਟਸ ਹਨ। ਇਸੇ ਤਰ੍ਹਾਂ ਲੈਵਲ 2 ਦੇ ਵਿੱਚ ਪੈਰਾਗ੍ਰਾਫ ਤੇ ਸਟੋਰੀ ਆਉਂਦਾ ਹੈ। ਹੁਣ ਮੈਂ ਦੇਖਿਆ ਕਿ 6th ਦੇ ਵਿੱਚ ਲੈਵਲ 2 ਦੇ ਵਿੱਚ ਕੋਈ ਬੱਚਾ ਨਹੀਂ ਹੈ, 7th ਵਿੱਚ ਵੀ ਲੈਵਲ 2 ਦੇ ਵਿੱਚ ਕੋਈ ਬੱਚਾ ਨਹੀਂ ਹੈ ਔਰ 8th ਦੇ ਵਿੱਚ ਮੇਰੇ ਕੋਲ ਪੈਰਾਗ੍ਰਾਫ ਤੇ 3 ਤੇ ਸਟੋਰੀ ਤੇ 2, ਯਾਨੀ ਕਿ ਟੋਟਲ 5 ਬੱਚੇ ਜਿਹੜੇ ਆ ਉਹ ਲੈਵਲ 2 ਦੇ ਵਿੱਚ ਹਨ। ਸੋ ਹੁਣ ਜੇ ਕੋਈ ਮੈਨੂੰ ਆਪ ਵੀ ਪਤਾ ਹੈ ਕਿ ਮੇਰੇ ਕੋਲ ਲੈਵਲ 1 ਦੇ ਵਿੱਚ ਕਿੰਨੇ ਬੱਚੇ ਹਨ ਔਰ ਲੈਵਲ 2 ਦੇ ਵਿੱਚ ਕਿੰਨੇ ਬੱਚੇ ਹਨ। ਇਸੇ ਤਰ੍ਹਾਂ ਹੀ ਮੈਂ ਕੰਪਰੀਹੈਂਸ਼ਨ ਦਾ ਵੀ ਲਿਖ ਲਿਆ ਹੈ ਕਿ ਜਿਹੜੇ ਬੱਚੇ ਬਿਲਕੁਲ ਕੰਪਰੀਹੈਂਡ ਨਹੀਂ ਕਰ ਪਾਉਂਦੇ, ਉਹ 6th ਵਿੱਚ ਇੱਕ ਬੱਚਾ ਹੈ, 7th ਵਿੱਚ ਤਿੰਨ ਬੱਚੇ ਹਨ ਤੇ 8th ਵਿੱਚ ਵੀ ਇੱਕ ਬੱਚਾ ਹੈ। ਜਿਹੜੇ ਬੱਚੇ ਵਰਡ ਰੈਕਗਨੀਸ਼ਨ ਕਰ ਲੈਂਦੇ ਹਨ, ਉਹਨਾਂ ਵਿੱਚ 6th ਵਿੱਚ ਪੰਜ ਬੱਚੇ ਸਨ, 7th ਵਿੱਚ ਇੱਕ ਬੱਚਾ ਹੈ ਤੇ 8th ਦੇ ਵਿੱਚ ਸੱਤ ਬੱਚੇ ਹਨ। ਪੈਰਾਗ੍ਰਾਫ ਜਿਹੜੇ ਬੱਚੇ ਕੰਪਰੀਹੈਂਡ ਜਿਨ੍ਹਾਂ ਨੇ ਕਰ ਲਿਆ, ਕੁਐਸਚਨਸ ਦੇ ਜਵਾਬ ਦੇ ਪਾਏ, ਉਹ ਸੀਗੇ ਦੋ ਬੱਚੇ 8th ਦੇ। ਉਹ ਸਟੋਰੀ ਦੇ ਕੁਐਸਚਨ ਦੇ ਜਵਾਬ ਮੇਰੇ ਕੋਲ ਕੋਈ ਬੱਚਾ ਨਹੀਂ ਦੇ ਪਾਇਆ ਸੀ। ਸੋ ਇਸ ਤਰ੍ਹਾਂ ਜਿਹੜੇ ਹੈ ਇਹ ਹੈ। ਜੇ ਕੰਸੋਲੀਡੇਟ ਡਾਟਾ ਅਸੀਂ ਉਹਦੀ ਗੱਲ ਕਰੀਏ, ਜ਼ਿਆਦਾਤਰ ਸਕੂਲਾਂ ਦੇ ਵਿੱਚ ਜਦੋਂ ਕੋਈ ਤੁਹਾਡੇ ਕੋਲੋਂ ਆ ਕੇ ਮੰਗਦਾ ਹੈ ਤਾਂ ਉਹ ਤੁਹਾਡੀ ਇਵੈਲਿਊਏਸ਼ਨ ਸ਼ੀਟਸ ਜਿਹੜੀਆਂ ਹੈ, ਜਿਹੜੀ ਤੁਸੀਂ ਡੇਟਾ ਰਿਕਾਰਡਿੰਗ ਸ਼ੀਟਸ ਹੈ, ਉਹ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਹਨ, ਤੁਸੀਂ ਪ੍ਰੋਵਾਈਡ ਕਰ ਸਕੋ ਤੇ ਇਹ ਤੁਹਾਡੇ ਕੋਲ ਕੰਸੋਲੀਡੇਟਿਡ ਜਿਹੜਾ ਡੇਟਾ ਹੈ ਉਹ ਇਸ ਤਰ੍ਹਾਂ ਹੋਣਾ ਚਾਹੀਦਾ ਹੈ।
ਜਿਵੇਂ 6th ਦੇ ਵਿੱਚ ਲੈਵਲ 1 ਦੇ ਵਿੱਚ 15 ਬੱਚੇ ਹਨ, ਲੈਵਲ 2 ਦੇ ਵਿੱਚ 0 ਬੱਚਾ ਹੈ ਤੇ ਟੋਟਲ 15 ਬੱਚੇ ਹਜੇ ਤੱਕ ਐਡਮਿਟ ਹੋਏ ਹਨ ਸਾਡੇ ਸਕੂਲ ਦੇ ਵਿੱਚ। 7th ਦੇ ਵਿੱਚ ਜਿਹੜੇ ਹੈ ਲੈਵਲ 1 ਦੇ ਵਿੱਚ 11 ਬੱਚੇ ਹਨ, ਲੈਵਲ 2 ਦੇ ਵਿੱਚ 6 ਬੱਚੇ ਹਨ ਤੇ ਟੋਟਲ 17 ਬੱਚੇ ਜਿਹੜੇ ਹੈ ਉਹ 7th ਦੇ ਹਨ। ਇਸੇ ਤਰ੍ਹਾਂ 8th ਦੇ ਵਿੱਚ ਲੈਵਲ 1 ਦੇ ਵਿੱਚ 12 ਬੱਚੇ ਹਨ, ਲੈਵਲ 2 ਦੇ ਵਿੱਚ ਜਿਹੜੇ ਹੈ ਉਹ 5 ਬੱਚੇ ਹਨ ਤੇ 17 ਬੱਚੇ ਜਿਹੜੇ ਹੈ ਉਹ 8th ਦੇ ਵਿੱਚ ਹਨ। ਸੋ ਟੋਟਲ ਅਸੀਂ ਕਰ ਲਿਆ ਹੈ ਲੈਵਲ 1 ਦੇ ਵਿੱਚ ਟੋਟਲ ਕਿੰਨੇ ਬੱਚੇ ਹਨ ਤੇ ਲੈਵਲ 2 ਦੇ ਵਿੱਚ ਕਿੰਨੇ ਬੱਚੇ ਹਨ ਔਰ ਪੂਰੇ ਸਕੂਲ ਦੇ ਵਿੱਚ ਕਿੰਨੇ ਬੱਚੇ ਹਨ। ਹਜੇ ਕੁਝ ਬੱਚੇ ਸਾਡੇ ਜਿਹੜੇ ਹੈ ਉਹ ਯੂਪੀ ਬਿਹਾਰ ਵਾਲੀ ਸਾਈਡ ਤੇ ਗਏ ਹੋਏ ਹੈ, ਉਹ ਹਜੇ ਆਏ ਨਹੀਂ ਹੈ, ਉਹਨਾਂ ਦੀ ਟੈਸਟਿੰਗ ਨਹੀਂ ਹੋ ਪਾਈ ਹੈਗੀ ਤੇ ਇਸ ਤਰ੍ਹਾਂ ਜਿਹੜਾ ਹੈ ਹਜੇ ਤੱਕ ਜੋ ਵੀ ਡੇਟਾ ਬਣਿਆ ਉਹ ਇੱਥੇ ਅਸੀਂ ਇੱਦਾਂ ਲਿਖਿਆ ਹੈ। ਜਦੋਂ ਸਾਰੇ ਬੱਚੇ ਆਉਣਗੇ ਅਸੀਂ ਉਹਦਾ ਵੀ ਨਾਲ ਨਾਲ ਜਿਹੜਾ ਐਡ ਕਰੀ ਜਾਵਾਂਗੇ। ਔਰ ਇਸ ਤਰ੍ਹਾਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਤੁਹਾਡੇ ਕੋਲ ਕਿਸ ਕਲਾਸ ਦੇ ਔਰ ਟੋਟਲ ਕਿੰਨੇ ਬੱਚੇ ਲੈਵਲ 1 ਦੇ ਵਿੱਚ ਹਨ ਤੇ ਕਿੰਨੇ ਬੱਚੇ ਲੈਵਲ 2 ਦੇ ਵਿੱਚ ਹਨ। ਸੋ ਜਿਵੇਂ ਹੀ ਕੋਈ ਤੁਹਾਡੇ ਕੋਲੋਂ ਕੁਝ ਪੁੱਛਦਾ ਹੈ, ਸਾਡੇ ਹੱਥ ਦੇ ਵਿੱਚ ਉਹਦਾ ਜਵਾਬ ਹੁੰਦਾ ਹੈ ਤਾਂ ਅਸੀਂ ਉਹ ਕਰ ਸਕਦੇ ਹਾਂ। ਤੀਸਰਾ ਕੰਮ ਮੈਂ ਇਹ ਕੀਤਾ ਹੈ ਕਿ ਇਹਨਾਂ ਦੀ ਲਿਸਟ ਬਣਾ ਕੇ ਉਸ ਕਲਾਸਰੂਮ ਦੇ ਬਾਹਰ ਲਿਸਟ ਵੀ ਲਗਾ ਦਿੱਤੀ ਹੈ ਲੈਵਲ 2 ਵਾਲੇ ਬੱਚਿਆਂ ਦੇ ਕਿ ਇੰਗਲਿਸ਼ ਦੇ ਵਿੱਚ ਇਹ ਇਹ ਬੱਚੇ ਜਿਹੜੇ ਆ ਇਸ ਇਸ ਕਲਾਸ ਦੇ ਲੈਵਲ 2 ਦੇ ਵਿੱਚ ਹਨ, ਉਸ ਕਲਾਸ ਦੇ ਬਾਹਰ ਉਹਨਾਂ ਬੱਚਿਆਂ ਦੀ ਲਿਸਟ ਲਗਾ ਦਿੱਤੀ ਹੈ। ਇਸੇ ਤਰ੍ਹਾਂ ਜਿਹੜੇ ਲੈਵਲ 1 ਦੇ ਬੱਚੇ ਹਨ, ਉਸ ਕਲਾਸ ਦੇ ਬਾਹਰ ਅਸੀਂ ਲੈਵਲ 1 ਦੀ ਲਿਸਟ ਲਗਾ ਦਿੱਤੀ ਹੈ। ਲੈਵਲ 1 ਦੇ ਸਾਡੇ ਦੋ ਸੈਕਸ਼ਨ ਅਸੀਂ ਬਣਾਏ ਹਨ ਤਾਂ ਕਿ ਪੀਰੀਅਡ ਭਾਵੇਂ ਸਾਡੇ ਵੱਧ ਲੱਗ ਗਏ ਹਨ, ਪਰ ਅਸੀਂ ਉਹਨਾਂ ਦੇ ਦੋ ਕਮਰਿਆਂ ਦੇ ਵਿੱਚ ਉਹਨਾਂ ਨੂੰ ਡਿਵਾਈਡ ਕਰਕੇ, ਕਿਉਂਕਿ ਇੰਗਲਿਸ਼ ਦੇ ਵਿੱਚ ਲੈਵਲ 1 ਦੇ ਵਿੱਚ ਬੱਚੇ ਜ਼ਿਆਦਾ ਸਨ, ਸੋ ਇਸ ਤਰ੍ਹਾਂ ਦੇ ਬਾਹਰ ਅਸੀਂ ਉਹਨਾਂ ਦੀ ਲਿਸਟ ਜਿਹੜੀ ਹੈ ਲਗਾਈ ਹੈ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਸਿਸਟਮੈਟਿਕਲੀ ਸਾਰਾ ਕੰਮ ਜਿਹੜਾ ਉਹ ਹੋ ਜਾਏਗਾ ਔਰ ਦਿਖ ਵੀ ਜਾਏਗਾ ਤੇ ਮੈਨੂੰ ਲੱਗਦਾ ਹੈ ਉਹ ਸ਼ਾਇਦ ਸਾਰਿਆਂ ਨੂੰ ਪਸੰਦ ਵੀ ਆਏਗਾ। ਜੇ ਇਸੇ ਤਰ੍ਹਾਂ ਦੀ ਲੈਵਲਿੰਗ ਸਾਡੇ ਪੰਜਾਬੀ ਵਾਲੇ ਅਧਿਆਪਕਾਂ ਨੇ ਵੀ ਕੀਤੀ ਹੈ ਤੇ ਮੈਥਸ ਵਾਲਿਆਂ ਨੇ ਵੀ ਕੀਤੀ ਹੈ। ਜੇ ਤੁਸੀਂ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ, ਮੈਂ ਉਹਨਾਂ ਦੀ ਡਾਇਰੀ ਦੀਆਂ ਪਿਕਸ ਵੀ ਜਿਹੜੀਆਂ ਉਹ ਤੁਹਾਡੇ ਦੇ ਨਾਲ ਸ਼ੇਅਰ ਕਰ ਦਿਆਂਗੀ। ਧੰਨਵਾਦ।